Rupinder Handa Edmonton ਦੇ ਵਿੱਚ ਡੇਢ ਵਜੇ ਪਹੁੰਚ ਗਈ ਸੀ, ਠੀਕ ਹੈ ਜੀ। ਤੇ ਜਦੋਂ Rupinder Handa ਇੱਥੇ ਪਹੁੰਚੀ ਆ, ਜਿਹੜੇ ਇੱਥੇ ਐਡਮਿੰਟਨ ਵਿੱਚ ਜਿਨ੍ਹਾਂ ਨੇ ਸ਼ੋਅ ਕਰਾਇਆ ਹਨਾ, ਸੋ ਉਹ ਭੈਣ ਨੇ ਜੇ ਉਹਨਾਂ ਨੇ ਉਹਨਾਂ ਨੂੰ welcome ਕਹਿਣਾ ਸੀਗਾ ਹਨਾ, ਪਹਿਲੀ ਗੱਲ ਤਾਂ ਇਹ ਜਦੋਂ ਉਹ ਐਡਮਿੰਟਨ ਦੇ ਵਿੱਚ ਪਹੁੰਚੇ ਸੀਗੇ, ਉੱਥੇ ਹੀ ਉਹ ਹੋਟਲ ਦੇ ਵਿੱਚ ਪਹੁੰਚਦੇ, ਉਹਨਾਂ ਦਾ welcome ਕਰਦੇ ਤੇ ਉਹਨਾਂ ਨੂੰ ਕਹਿੰਦੇ ਵੀ ਆਹ ਟਾਈਮਿੰਗ ਹੈਗਾ, ਇੰਨੇ ਵਜੇ ਤੁਸੀਂ ਆਪਣਾ ਰੈਡੀ ਹੋ ਕੇ ਸ਼ੋਅ ਤੇ ਪਹੁੰਚ ਜਾਓ, ਠੀਕ ਹੈ। ਬਟ ਨਹੀਂ, ਉਹਨਾਂ ਨੇ ਐਦਾਂ ਨਹੀਂ ਕੀਤਾ ਹੈਗਾ। ਇੱਕ ਵਜੇ ਦੀਆਂ ਕੁੜੀਆਂ ਆਈਆਂ ਹੋਈਆਂ, ਛੇ ਵਜੇ ਤੱਕ ਉਹ ਬੈਠੀਆਂ ਆਲਾ ਦੁਆਲਾ ਦੇਖੀ ਜਾਂਦੀਆਂ ਨੇ ਵੀ ਕੁਛ ਆਊਗਾ ਜਾਂ Rupinder Handa ਦੀ ਸਾਰੇ ਜਾਣੇ ਵੇਟ ਕਰ ਰਹੇ ਆ ਵੀ Rupinder Handa ਆਊਗੀ। ਬਟ Rupinder Handa ਤਾਂ ਤਾਂ ਹੀ ਆਊਗੀ ਨਾ ਵੀ ਜੇ ਉਹਨਾਂ ਨੂੰ ਕੋਈ ਉੱਥੇ ਲੈਣ ਜਾਊਗਾ, ਉਹਨਾਂ ਨੂੰ ਦੱਸੂਗਾ ਵੀ ਹਾਂ ਭਾਈ ਆਜੋ, ਅਸੀਂ ਤੁਹਾਡੀ ਵੇਟ ਕਰਦੇ ਹਾਂ। ਬਟ ਸਾਡਾ ਤਾਂ ਆਪਣਾ ਹੀ ਟਾਈਮਿੰਗ ਸਾਰਾ ਹਿੱਲਿਆ ਪਿਆ ਸੀਗਾ। ਜੋ ਵੀ ਆਹ ਐਡਮਿੰਟਨ ਦੇ ਵਿੱਚ ਹੋਇਆ ਹਨਾ, ਸੋ ਉਹ ਸਾਰਾ ਕੁਝ ਦੇਖ ਕੇ ਤੇ ਜਿਹੜੇ ਉੱਥੋਂ ਦੇ ਜਿਹੜੇ ਪ੍ਰਮੋਟਰ ਸੀਗੇ, ਸੋ ਉਹ ਉਹਨਾਂ ਨੂੰ ਇਹ ਲੱਗਾ ਜਾਂ ਪਤਾ ਨਹੀਂ ਉੜਦੀ ਉੜਦੀ ਖਬਰ ਮੇਰੇ ਤੱਕ ਪਹੁੰਚੀ ਆ ਵੀ ਉਹ ਇਹ ਕਹਿ ਰਹੇ ਆ ਜਿਹੜੇ ਇਹ Rupinder Handa ਨੇ ਜੋ ਇਹ ਕੀਤਾ ਵਾ, ਸੋ ਇੱਥੇ ਵੀ ਜਿਹੜਾ ਉਹਦਾ ਸ਼ੋਅ ਹੈਗਾ ਆਪਾਂ ਕੈਂਸਲ ਕਰ ਦਿੰਦੇ ਹਾਂ। ਜਦੋਂ ਮੈਨੂੰ ਇਹ ਗੱਲ ਪਤਾ ਲੱਗੀ, ਮੈਨੂੰ ਇੰਨਾ ਜ਼ਿਆਦਾ ਬੈਡ ਫੀਲ ਹੋਇਆ ਵੀ ਉਹਦੀ ਵਿਚਾਰੀ ਦੀ ਕੋਈ ਗਲਤੀ ਨਹੀਂ ਹੈਗੀ। ਸਾਡੇ ਤਾਂ ਆਪਣੇ ਜਿਹੜੇ ਪ੍ਰੋਗਰਾਮ ਜਿਹੜੇ ਸੀਗੇ, ਸਾਰਾ ਕੁਝ ਲੇਟ ਹੋਇਆ ਪਿਆ ਸੀ, ਸਾਰਾ ਕੁਝ, ਕੋਈ ਵੀ ਆਪਣੀ ਟਾਈਮਿੰਗ ਤੇ ਹੈ ਹੀ ਨਹੀਂ ਸੀ। ਆਪਾਂ Rupinder Handa ਨੂੰ ਕਿੱਦਾਂ ਕਹਿ ਸਕਦੇ Rupinder Handa time ਤੇ ਨਹੀਂ ਪਹੁੰਚੀ ਹੈਗੀ। ਤੁਸੀਂ ਦੇਖਿਆ ਹੈਗਾ, ਤੁਸੀਂ ਇੱਕ ਪਾਸਾ ਦੇਖਿਆ ਹਨਾ, ਜੋ ਤੁਹਾਨੂੰ ਵੀਡੀਓ 'ਚ ਸ਼ੋਅ ਹੋ ਰਿਹਾ ਤੁਸੀਂ ਉਹੀ ਮੰਨ ਲਿਆ ਹਨਾ। ਸਾਰਿਆਂ ਨੇ ਮੰਨ ਲਿਆ ਵੀ Rupinder Handa ਗਲਤ ਹੈਗੀ ਆ, Rupinder Handa ਨੂੰ ਏਦਾਂ ਨਹੀਂ ਕਰਨਾ ਚਾਹੀਦਾ, ਉਹਨੂੰ ਟਾਈਮ ਤੇ ਪਹੁੰਚਣਾ ਚਾਹੀਦਾ ਸੀ, ਉਹ ਲੇਟ ਹੋ ਗਈ ਆ। ਤੇ ਬਹੁਤ ਲੋਕਾਂ ਨੇ ਏਦਾਂ ਕਮੈਂਟ ਕੀਤੇ ਆ ਹਨਾ। ਮੈਂ ਕੱਲ ਜਦੋਂ ਸਾਰਾ ਕੁਝ ਹੋਇਆ ਹਨਾ, ਮੈਂ ਉੱਥੇ ਹੀ ਸੀਗੀ, ਠੀਕ ਹੈ ਜੀ, ਤੇ ਸਾਰਾ ਕੁਝ ਦੇਖਿਆ ਹਨਾ। ਸਵੇਰ ਦਾ ਮੇਰਾ ਬਹੁਤ ਦਿਲ ਕਰਦਾ ਸੀ ਵੀ ਮੈਂ ਬੋਲਾਂ ਕੁਛ, ਮੈਂ ਵੀਡੀਓ ਬਣਾਵਾਂ, ਫਿਰ ਮੈਂ ਚੁੱਪ ਕਰ ਗਈ ਵੀ ਨਹੀਂ ਵੀ ਕਿਉਂਕਿ ਮੈਨੂੰ ਵੀ ਪਤਾ ਤੇ ਹੁਣ ਐਡਮਿੰਟਨ ਦੇ ਵਿੱਚ, ਮੈਂ ਵੀ ਐਡਮਿੰਟਨ 'ਚ ਰਹਿੰਦੀ ਹਾਂ, ਰਾਈਟ, ਵੀਡੀਓ ਬਣਾਉਂਗੀ ਤੇ ਬਹੁਤ ਲੋਕੀ ਮੇਰੇ ਪਿੱਛੇ ਵੀ ਪੈਣਗੇ, ਕਿਸੇ ਨੇ ਕੁਛ ਕਹਿਣਾ, ਕਿਸੇ ਨੇ ਕੁਛ ਕਹਿਣਾ, ਤੇ ਇਸੇ ਡਰ ਦੀ ਮਾਰੀ ਮੈਂ ਚੁੱਪ ਕਰ ਗਈ ਵੀ ਨਹੀਂ ਛੱਡ ਰੁਪਿੰਦਰ, ਮੇਰਾ ਵੀ ਨਾਮ ਰੁਪਿੰਦਰ ਆ ਹਨਾ, ਤੇ ਇਹ ਵੀ ਛੱਡ ਕੀ ਕੀ ਲੈਣਾ ਹਨਾ, ਰਹਿਣ ਦੇ ਵੀਡੀਓ ਬਣਾਉਣ ਨੂੰ। ਬਟ ਇੱਕ ਹੁੰਦਾ ਨਾ ਵੀ ਤੁਹਾਨੂੰ ਪਤਾ ਹੁੰਦਾ ਸੱਚਾਈ ਕੀ ਆ ਹਨਾ, ਫਿਰ ਵੀ ਤੁਸੀਂ ਅਣਦੇਖਾ ਕਰਦੇ ਆ ਵੀ ਤੁਸੀਂ ਕਹਿੰਦੇ ਵੀ ਨਹੀਂ ਚੱਲ ਜੋ ਹੁੰਦਾ ਹੋਣ ਦੇ ਹਨਾ। ਬਟ ਪਤਾ ਨਹੀਂ ਕਾਹਤੋਂ ਮੈਨੂੰ ਟੇਕ ਹੀ ਨਹੀਂ ਆਈ ਹੈਗੀ ਨਾ, ਤੇ ਮੈਂ ਹੁਣ ਸੋਚਿਆ ਵੀ ਮੈਂ ਵੀਡੀਓ ਬਣਾਉਣੀ ਆ। ਅੱਛਾ, ਵੀਡੀਓ ਮੈਂ ਥੋੜੀ ਦੇਰ ਪਹਿਲਾਂ ਮੈਂ ਤਾਂ ਮੈਸੇਜ, ਮੈਂ ਕਿਹਾ ਵੀ ਚੱਲ ਵੀਡੀਓ ਨਹੀਂ ਬਣਾਉਣੀ, ਮੈਂ ਮੈਸੇਜ ਕਰ ਦਿੰਦੀ ਆ ਹਨਾ ਵੀ ਮੈਂ Rupinder Handa ਨੂੰ ਸਪੋਰਟ ਕਰ ਰਹੀ ਹਾਂ, ਰਾਈਟ। ਬਟ ਉਹ ਤੋਂ ਬਾਅਦ ਮੈਨੂੰ ਇੱਕ ਗੱਲ ਦਾ ਪਤਾ ਲੱਗਿਆ ਜਿਹਦੇ ਕਰਕੇ ਮੈਂ ਹੁਣ ਵੀਡੀਓ ਬਣਾ ਰਹੀ ਹਾਂ ਵੀ Rupinder Handa ਦਾ ਆਸਟ੍ਰੇਲੀਆ ਦੇ ਵਿੱਚ ਇੱਕ ਸ਼ੋਅ ਉਹਦਾ ਬੁੱਕ ਹੋਇਆ ਹੋਇਆ ਸੀਗਾ ਤੇ ਜੋ ਵੀ ਆਹ ਐਡਮਿੰਟਨ ਦੇ ਵਿੱਚ ਹੋਇਆ ਹਨਾ, ਸੋ ਉਹ ਸਾਰਾ ਕੁਝ ਦੇਖ ਕੇ ਤੇ ਜਿਹੜੇ ਉੱਥੋਂ ਦੇ ਜਿਹੜੇ ਪ੍ਰਮੋਟਰ ਸੀਗੇ, ਸੋ ਉਹ ਉਹਨਾਂ ਨੂੰ ਇਹ ਲੱਗਾ ਜਾਂ ਪਤਾ ਨਹੀਂ ਉੜਦੀ ਉੜਦੀ ਖਬਰ ਮੇਰੇ ਤੱਕ ਪਹੁੰਚੀ ਆ ਵੀ ਉਹ ਇਹ ਕਹਿ ਰਹੇ ਆ ਜਿਹੜੇ ਇਹ Rupinder Handa ਨੇ ਜੋ ਇਹ ਕੀਤਾ ਵਾ, ਸੋ ਇੱਥੇ ਵੀ ਜਿਹੜਾ ਉਹਦਾ ਸ਼ੋਅ ਹੈਗਾ ਆਪਾਂ ਕੈਂਸਲ ਕਰ ਦਿੰਦੇ ਹਾਂ। ਜਦੋਂ ਮੈਨੂੰ ਇਹ ਗੱਲ ਪਤਾ ਲੱਗੀ, ਮੈਨੂੰ ਇੰਨਾ ਜ਼ਿਆਦਾ ਬੈਡ ਫੀਲ ਹੋਇਆ ਵੀ ਉਹਦੀ ਵਿਚਾਰੀ ਦੀ ਕੋਈ ਗਲਤੀ ਨਹੀਂ ਹੈਗੀ। Rupinder Handa ਐਡਮਿੰਟਨ ਦੇ ਵਿੱਚ ਡੇਢ ਵਜੇ ਪਹੁੰਚ ਗਈ ਸੀ, ਠੀਕ ਹੈ ਜੀ। ਤੇ ਜਦੋਂ Rupinder Handa ਇੱਥੇ ਪਹੁੰਚੀ ਆ, ਜਿਹੜੇ ਇੱਥੇ ਐਡਮਿੰਟਨ ਵਿੱਚ ਜਿਨ੍ਹਾਂ ਨੇ ਸ਼ੋਅ ਕਰਾਇਆ ਹਨਾ, ਸੋ ਉਹ ਭੈਣ ਨੇ ਜੇ ਉਹਨਾਂ ਨੇ ਉਹਨਾਂ ਨੂੰ welcome ਕਹਿਣਾ ਸੀਗਾ ਹਨਾ, ਪਹਿਲੀ ਗੱਲ ਤਾਂ ਇਹ ਜਦੋਂ ਉਹ ਐਡਮਿੰਟਨ ਦੇ ਵਿੱਚ ਪਹੁੰਚੇ ਸੀਗੇ, ਉੱਥੇ ਹੀ ਉਹ ਹੋਟਲ ਦੇ ਵਿੱਚ ਪਹੁੰਚਦੇ, ਉਹਨਾਂ ਦਾ welcome ਕਰਦੇ ਤੇ ਉਹਨਾਂ ਨੂੰ ਕਹਿੰਦੇ ਵੀ ਆਹ ਟਾਈਮਿੰਗ ਹੈਗਾ, ਇੰਨੇ ਵਜੇ ਤੁਸੀਂ ਆਪਣਾ ਰੈਡੀ ਹੋ ਕੇ ਸ਼ੋਅ ਤੇ ਪਹੁੰਚ ਜਾਓ, ਠੀਕ ਹੈ। ਬਟ ਨਹੀਂ, ਉਹਨਾਂ ਨੇ ਐਦਾਂ ਨਹੀਂ ਕੀਤਾ ਹੈਗਾ। ਉਹ Rupinder Handa ਹੋਟਲ ਦੇ ਵਿੱਚ ਪਹਿਲਾਂ ਪਹੁੰਚੇ ਆ, ਉਹ ਤੋਂ ਬਾਅਦ ਜਿਹੜੇ ਆਪਣੇ ਜਿਨ੍ਹਾਂ ਨੇ ਸ਼ੋਅ ਕਰਾਇਆ ਹੈਗਾ, ਸੋ ਉਹਨਾਂ ਨੇ ਉਹਨੂੰ Rupinder Handa ਨੂੰ ਕਿਹਾ ਵੀ ਮੈਂ ਇੱਥੇ ਹੈਗੀ ਆ, ਬੈਂਕਟ ਹਾਲ ਦੇ ਵਿੱਚ ਇੱਥੇ ਹੈਗੀ ਆ, ਤੂੰ ਉੱਥੋਂ ਵਾਪਸ ਇੱਥੇ ਆ ਤੇ ਇੱਥੇ ਆ ਤੇ ਅਸੀਂ ਤੇਰਾ welcome ਕਰਨਾ, ਠੀਕ ਹੈ ਜੀ। ਜੋ ਸੱਚ ਹੈਗਾ, ਕਿਉਂਕਿ ਮੈਂ ਨਾਲ ਹੀ ਉਸ ਵਕਤ ਗਈ ਸੀ। ਜੇ Rupinder Handa ਨੇ ਇਹ ਮੈਸੇਜ ਕੀਤਾ ਵੀ ਡੇਢ ਵਜੇ ਇੱਥੇ ਸੀਗੇ, ਤਾਂ ਸੱਚੀ ਐਡਮਿੰਟਨ ਵਿੱਚ ਪਹੁੰਚੇ ਹੋਏ ਸੀਗੇ। ਅੱਛਾ ਜੀ, ਫਿਰ ਅਸੀਂ ਉਹਨਾਂ ਦਾ ਜਿਹੜੇ ਉਹ ਭੈਣ ਜੀ ਹੈਗੇ, ਮੈਂ ਉਹਨਾਂ ਦੇ ਨਾਲ ਗਈ, ਉਹ ਮੈਨੂੰ ਲੈ ਕੇ ਗਏ ਵੀ ਆਪਾਂ welcome ਕਰਦੇ ਹਾਂ। ਵੀਡੀਓ ਬਣਾਉਣੀ ਸੀ, ਚਲ ਠੀਕ ਆ, ਉਹ ਵੀ ਜ਼ਰੂਰੀ ਹੈਗਾ ਹਨਾ, ਮੈਂ ਮੰਨ ਲੈਂਦੀ ਹਾਂ, ਠੀਕ ਆ, ਹਰ ਇੱਕ ਚੀਜ਼ ਜ਼ਰੂਰੀ ਹੁੰਦੀ ਹੈ, ਵੀਡੀਓ ਬਣਾਉਣੀ ਹੁੰਦੀ ਹੈ, ਫੋਟੋਆਂ ਖਿੱਚਣੀਆਂ ਹੁੰਦੀਆਂ ਨੇ, ਬਟ ਇਹ ਚੀਜ਼ ਉਸ ਟਾਈਮ ਨਹੀਂ ਕਰਨੀ ਸੀਗੀ। ਤੁਹਾਨੂੰ ਵੀ ਪਤਾ ਸੀ ਲੇਟ ਹੋ ਰਿਹਾ, ਅਸੀਂ ਜਿਹੜਾ ਸ਼ੋਅ ਦਾ ਜਿਹੜਾ ਟਾਈਮਿੰਗ ਹੈਗਾ ਉਹ ਆਪਾਂ ਆਪਾਂ ਇਹ ਕਿਹਾ ਸੀ ਵੀ ਪੌਣੇ ਇੱਕ ਵਜੇ ਆਪਾਂ ਗੇਟ ਓਪਨ ਕਰ ਦੇਣੇ ਆ, ਪੌਣੇ ਇੱਕ ਵਜੇ ਜਾਂ ਇੱਕ ਵਜੇ ਸਾਰੇ ਜਿਹੜੇ ਗੈਸਟ ਆਉਣੇ ਸ਼ੁਰੂ ਹੋ ਗਏ ਸੀਗੇ, ਠੀਕ ਹੈ। ਫਿਰ ਰੁਪਿੰਦਰ ਨੂੰ ਇੱਥੇ ਬੁਲਾਇਆ ਬੈਂਕਟ ਹਾਲ ਦੇ ਵਿੱਚ, ਉੱਥੇ ਉਹਦੀ ਬੈਕ ਸਾਈਡ ਤੇ ਅਸੀਂ ਗਏ ਆ ਤੇ ਉਹਨਾਂ ਦਾ Rupinder Handa ਨੂੰ ਫਲਾਵਰ ਦੇ ਤੇ welcome ਕੀਤਾ। Rupinder Handa ਨੇ ਉਦੋਂ ਵੀ ਉਦੋਂ ਵੀ Rupinder Handa ਬਹੁਤ ਗੁੱਸੇ ਵਿੱਚ ਸੀਗੀ। ਮੈਂ ਆਪ ਉਹਨਾਂ ਨੂੰ Rupinder Handa ਨੂੰ ਉਦੋਂ ਉਹਦਾ ਫੇਸ ਦੇਖਿਆ, ਉਹ ਇੰਨੀ ਗੁੱਸੇ ਵਿੱਚ ਸੀਗੀ, ਉਹ ਕਹਿੰਦੀ ਵੀ ਕੀ ਲੋੜ ਸੀ ਵੀ ਮੈਨੂੰ, ਮਤਲਬ ਉਹ ਉਹ Rupinder Handa ਨੇ ਸਿੱਧਾ ਇਹ ਗੱਲ ਕਹੀ ਆ ਵੀ ਆਹ ਫਾਰਮੈਲਿਟੀ ਦੀ ਲੋੜ ਨਹੀਂ ਸੀਗੀ ਹਨਾ। ਉੱਥੋਂ ਹੋਟਲ ਤੋਂ ਇੱਥੇ ਆਈ ਆ, ਉਹ ਤੋਂ ਬਾਅਦ ਫਿਰ Rupinder Handa ਨੇ ਪੁੱਛਿਆ ਵੀ ਮੇਰਾ ਸ਼ੋਅ ਦਾ ਕੀ ਟਾਈਮਿੰਗ ਆ, ਤੇ ਭੈਣ ਜੀ ਨੇ ਕਿਹਾ ਵੀ ਸਾਢੇ ਚਾਰ ਵਜੇ ਤੁਸੀਂ ਗਾਉਣਾ ਤੁਹਾਡਾ ਸਟਾਰਟ ਹੋ ਜਾਣਾ, ਸਾਢੇ ਚਾਰ ਵਜੇ, ਠੀਕ ਹੈ। ਉਹ ਤੋਂ ਬਾਅਦ Rupinder Handa ਸਿੱਧਾ ਹੋਟਲ 'ਚ ਗਈ ਆ ਤੇ ਉੱਥੇ ਉਹਨਾਂ ਨੂੰ ਮੇਕਅਪ ਆਰਟਿਸਟ ਉੱਥੇ ਆਇਆ ਤੇ ਉਹਨਾਂ ਨੂੰ ਤਿਆਰ ਕੀਤਾ। ਤੇ ਤੁਸੀਂ ਇਹ ਦੇਖੋ ਵੀ ਜਿਹੜੇ ਆਪਾਂ ਅਸੀਂ ਸ਼ੋਅ ਕਰਾ ਰਹੇ ਆ, ਠੀਕ ਆ, ਸ਼ੋਅ ਹੋ ਰਿਹਾ, ਸ਼ੋਅ ਦਾ ਜਿਹੜਾ ਟਾਈਮਿੰਗ ਹੈਗਾ ਆਪਾਂ ਇੱਕ ਵਜੇ ਦਾ ਰੱਖਿਆ ਹੋਇਆ, ਬਟ ਸ਼ੋਅ ਜਿਹੜਾ ਹੈਗਾ ਸਟਾਰਟ ਜਿਹੜਾ ਹੈਗਾ ਉਹ ਤਿੰਨ ਕੇ ਸਾਢੇ ਤਿੰਨ ਵਜੇ ਸ਼ੋਅ ਸ਼ੁਰੂ ਹੋਇਆ ਹਨਾ। ਮਤਲਬ ਬਾਕੀ ਜਿਹੜੀਆਂ ਮੇਰੀਆਂ ਭੈਣਾਂ ਹੈਗੀਆਂ ਨੇ ਡੇਢ ਵਜੇ, ਇੱਕ ਡੇਢ ਵਜੇ ਕਾਫੀ ਮੇਰੀਆਂ ਭੈਣਾਂ ਉੱਥੇ ਪਹੁੰਚ ਗਈਆਂ ਸੀਗੀਆਂ, ਠੀਕ ਹੈ।
ਸੋ ਸਵਾ ਤਿੰਨ, ਸਾਢੇ ਤਿੰਨ ਵਜੇ ਜਿਹੜਾ ਉੱਥੇ ਸੁਨੱਖੀ ਮੁਟਿਆਰ ਦਾ ਕੰਪੀਟੀਸ਼ਨ ਕਰਾਉਣਾ ਸੀਗਾ, ਉਹ ਸਟਾਰਟ ਹੋਇਆ ਵਾ ਕਿੰਨੀ ਲੇਟ, ਠੀਕ ਹੈ। ਤਿੰਨ ਸਾਢੇ ਤਿੰਨ ਵਜੇ ਉਹ ਸ਼ੁਰੂ ਹੋਇਆ ਤੇ ਉਹ ਤੋਂ ਬਾਅਦ ਉਹ ਉਹਨੂੰ ਟਾਈਮ ਲੱਗ ਗਿਆ, ਅੱਧਾ ਪੌਣਾ ਘੰਟਾ ਆਰਾਮ ਨਾਲ ਲੱਗ ਗਿਆ ਸੀਗਾ। ਉਹ ਤੋਂ ਬਾਅਦ ਗਿੱਧੇ ਦੀ ਪਰਫਾਰਮੈਂਸ ਸੀਗੀ। ਸੋ ਗਿੱਧਾ ਜਿਹੜਾ ਸੀਗਾ ਉਹ ਜਿੱਦਾਂ ਦਸ ਮਿੰਟ ਜਾਂ ਪੰਜ ਮਿੰਟ ਇੱਧਰ ਉੱਧਰ ਹੋ ਸਕਦੇ ਆ, ਮੈਂ ਆਈਡੀਆ ਲਾਇਆ। ਗਿੱਧੇ ਦਾ ਜਿਹੜਾ ਟਾਈਮਿੰਗ ਸੀਗਾ ਉਹ ਚਾਰ ਪੱਚੀ ਤੇ ਜਾਂ ਚਾਰ ਵੀਹ ਤੇ ਸਟਾਰਟ ਹੋਇਆ, ਚਾਰ ਚਾਲੀ ਤੇ ਗਿੱਧੇ ਦਾ ਜਿਹੜਾ ਸੀਗਾ ਪਰਫਾਰਮੈਂਸ ਗਿੱਧੇ ਦੀ, ਉਹ ਡਨ ਹੋਈ ਆ, ਠੀਕ ਹੈ। ਉਹ ਤੋਂ ਬਾਅਦ ਬਲਵਿੰਦਰ, ਪ੍ਰੋਫੈਸਰ ਬਲਵਿੰਦਰ ਭੈਣ ਜੀ, ਉਹਨਾਂ ਨੇ ਆਉਣਾ ਸੀਗਾ ਸ਼ੋਅ ਦੇ ਵਿੱਚ, ਉਹ ਸਵਾ ਪੰਜ ਤੇ ਸਾਢੇ ਪੰਜ ਦੇ ਵਿੱਚ ਵਿੱਚ ਉਹ ਆਏ ਆ, ਠੀਕ ਹੈ। ਉਹ ਤੋਂ ਬਾਅਦ ਸਵਾ ਛੇ, ਸਵਾ ਛੇ ਹੋ ਗਏ ਸੀਗੇ, ਅੱਧਾ ਪੌਣਾ ਪੌਣਾ ਘੰਟਾ ਆਰਾਮ ਨਾਲ ਲੱਗ ਗਿਆ ਸੀ। ਸਵਾ ਛੇ ਵਜੇ ਤੱਕ ਉਹ ਡਨ ਹੋਇਆ। ਉਹ ਤੋਂ ਬਾਅਦ ਫਿਰ ਹੋਰ ਵੀ ਆਪਣੇ ਗੈਸਟ ਜਿਹੜੇ ਸੀਗੇ ਕਾਫੀ ਆਏ ਆ ਹਨਾ ਉੱਥੇ। ਉਹ ਤੋਂ ਬਾਅਦ ਸਾਢੇ ਕੁ ਛੇ ਵਜੇ ਜਿਹੜੇ ਗਾਣੇ ਹੈਗੇ ਉੱਥੇ ਲੱਗ ਗਏ ਤੇ ਕੁੜੀਆਂ ਵਿਚਾਰੀਆਂ ਬੋਰ ਹੋ ਰਹੀਆਂ ਸੀ। ਇੱਕ ਵਜੇ ਦੀਆਂ ਕੁੜੀਆਂ ਆਈਆਂ ਹੋਈਆਂ, ਛੇ ਵਜੇ ਤੱਕ ਉਹ ਬੈਠੀਆਂ ਆਲਾ ਦੁਆਲਾ ਦੇਖੀ ਜਾਂਦੀਆਂ ਨੇ ਵੀ ਕੁਛ ਆਊਗਾ ਜਾਂ Rupinder Handa ਦੀ ਸਾਰੇ ਜਾਣੇ ਵੇਟ ਕਰ ਰਹੇ ਆ ਵੀ Rupinder Handa ਆਊਗੀ। ਬਟ Rupinder Handa ਤਾਂ ਤਾਂ ਹੀ ਆਊਗੀ ਨਾ ਵੀ ਜੇ ਉਹਨਾਂ ਨੂੰ ਕੋਈ ਉੱਥੇ ਲੈਣ ਜਾਊਗਾ, ਉਹਨਾਂ ਨੂੰ ਦੱਸੂਗਾ ਵੀ ਹਾਂ ਭਾਈ ਆਜੋ, ਅਸੀਂ ਤੁਹਾਡੀ ਵੇਟ ਕਰਦੇ ਹਾਂ। ਬਟ ਸਾਡਾ ਤਾਂ ਆਪਣਾ ਹੀ ਟਾਈਮਿੰਗ ਸਾਰਾ ਹਿੱਲਿਆ ਪਿਆ ਸੀਗਾ, ਸਾਡੇ ਤਾਂ ਆਪਣੇ ਜਿਹੜੇ ਪ੍ਰੋਗਰਾਮ ਜਿਹੜੇ ਸੀਗੇ ਸਾਰਾ ਕੁਝ ਲੇਟ ਹੋਇਆ ਪਿਆ ਸੀ, ਸਾਰਾ ਕੁਝ, ਕੋਈ ਵੀ ਆਪਣੀ ਟਾਈਮਿੰਗ ਤੇ ਹੈ ਹੀ ਨਹੀਂ ਸੀ। ਆਪਾਂ Rupinder Handa ਨੂੰ ਕਿੱਦਾਂ ਕਹਿ ਸਕਦੇ Rupinder Handa ਟਾਈਮ ਤੇ ਨਹੀਂ ਪਹੁੰਚੀ ਹੈਗੀ, ਠੀਕ ਆ। ਉਹ ਤੋਂ ਬਾਅਦ ਸਾਢੇ ਛੇ ਸਾਢੇ ਛੇ ਤੋਂ ਲੈ ਕੇ ਪੌਣੇ ਪੌਣੇ ਸੱਤ ਵਜੇ ਤੱਕ ਗਾਣੇ ਚੱਲਦੇ ਸੀ। ਕੁੜੀਆਂ ਚਲੋ ਵਧੀਆ, ਕੁੜੀਆਂ ਵਿਚਾਰੀਆਂ ਆਪ ਹੀ ਨੱਚਣ ਲੱਗ ਗਈਆਂ, ਗਰੁੱਪ ਅਲੱਗ-ਅਲੱਗ ਬਣਾਏ ਹੋਏ ਸੀਗੇ। ਤੇ ਉਹ ਤੋਂ ਬਾਅਦ ਦੋ ਭੈਣਾਂ ਟੋਰਨਮੈਂਟ ਤੋਂ ਦੋ ਭੈਣਾਂ ਉਹਨਾਂ ਨੇ ਕਿਹਾ ਹਨਾ, ਕਿਉਂਕਿ ਬਈ ਕੁੜੀਆਂ ਬਹੁਤ ਅੱਕ ਗਈਆਂ ਸੀਗੀਆਂ। ਕੁੜੀਆਂ ਕਈ ਕਈਆਂ ਨੇ ਏਦਾਂ ਸੀ ਵੀ ਆਪਣੇ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਘਰਾਂ ਛੱਡ ਕੇ ਆਈਆਂ ਸੀਗੀਆਂ, ਠੀਕ ਹੈ। ਉਹਨਾਂ ਨੂੰ ਇਹ ਸੀਗਾ ਵੀ ਚੱਲ ਸਾਢੇ ਛੇ, ਕਿਉਂਕਿ ਜੇ ਚਾਰ ਵਜੇ ਵੀ Rupinder Handa ਸ਼ੁਰੂ ਹੁੰਦੀ ਹੈ ਗਾਣ ਤੋਂ ਤੇ ਛੇ ਸਾਢੇ ਛੇ ਵਜੇ ਤੱਕ ਆਪਣੇ ਆਪਣੇ ਘਰਾਂ 'ਚ ਚਲੀਆਂ ਜਾਣਗੀਆਂ। ਕਈ ਮੇਰੀਆਂ ਭੈਣਾਂ ਜਿਹੜੀਆਂ ਛੋਟੇ ਛੋਟੇ ਬੱਚੇ ਜਿਹੜੇ ਉਹ ਘਰੋਂ ਛੱਡ ਕੇ ਆਈਆਂ ਤੇ ਉਹਨਾਂ ਨੇ ਵੀ ਘਰ ਜਾਣਾ ਸੀ ਹਨਾ। ਕਈਆਂ ਦਾ ਕੰਮ, ਕਈਆਂ ਦਾ, ਸਾਰਿਆਂ ਦੀ ਆਪਣੀ ਆਪਣੀ ਸਟੋਰੀ ਸੀਗੀ, ਰਾਈਟ। ਸਾਰੀਆਂ ਭੈਣਾਂ ਇੱਕ ਡੇਢ ਵਜੇ ਦੀਆਂ ਆਈਆਂ ਹੋਈਆਂ ਤੇ ਚਲੋ ਠੀਕ ਆ, ਮੁੱਕਦੀ ਗੱਲ। ਪੌਣੇ ਸੱਤ ਵਜੇ ਜਦੋਂ ਉਹ ਦੋ ਮੇਰੀਆਂ ਭੈਣਾਂ ਬੋਲੀਆਂ ਸਟੇਜ ਤੇ ਆ ਕੇ ਹਨਾ, ਤੇ ਵੀ ਹਾਂ ਵੀ ਅਸੀਂ ਪਾਗਲ ਆ ਜਿਹੜੇ ਅਸੀਂ ਇੰਨਾ ਟਾਈਮ ਦੇ ਵੇਟ ਕਰਦੇ ਆ। ਜਦੋਂ ਮੇਰੀਆਂ ਭੈਣਾਂ ਦੋ ਬੋਲੀਆਂ ਸੀਗੀਆਂ ਤੇ ਉਦੋਂ Rupinder Handa ਗੇਟ ਤੇ ਆ ਕੇ ਪਹੁੰਚ ਗਈ ਸੀਗੀ, ਠੀਕ ਹੈ। ਉਹ ਤੋਂ ਬਾਅਦ ਜਿੰਨੀਆਂ ਵੀ ਤੁਸੀਂ ਵੀਡੀਓ ਦੇਖੀਆਂ ਨੇ, ਸਾਰਾ ਕੁਛ ਵੀ ਜੋ ਜੋ ਸਟੇਜ ਤੇ ਹੋਇਆ, ਤੁਸੀਂ ਸਾਰੀਆਂ ਵੀਡੀਓ ਆਪ ਦੇਖੀਆਂ ਨੇ। ਤੇ ਚਲੋ ਭੈਣਾਂ ਜਦੋਂ ਬੋਲਦੀਆਂ ਸੀਗੀਆਂ ਤੇ ਜਿਹੜੇ ਉਹ ਤੁਸੀਂ ਵੀਡੀਓ 'ਚ ਦੇਖਿਆ ਹੀ ਆ, ਰਾਈਟ, ਉਹਨਾਂ ਨੇ ਭਾਜੀ ਨੇ ਕਿੰਨੇ ਗੁੱਸੇ ਵਿੱਚ ਆ ਕੇ Mic ਉਹਨਾਂ ਤੋਂ ਫੜਿਆ, ਕਿੰਨੇ ਮਤਲਬ ਬਹੁਤ ਜ਼ਿਆਦਾ ਗਲਤ ਕੀਤਾ ਉਹ ਹਨਾ, ਇੰਨੀ ਜ਼ੋਰ ਦੀ Mic ਜਿਹੜਾ ਉਹਨਾਂ ਨੇ ਹੱਥ ਚੋਂ ਖਿੱਚਿਆ। ਚਲੋ ਉਸ ਟੌਪਿਕ ਤੇ ਵੀ ਮੈਂ ਚਲੋ ਚੁੱਪ ਕਰ ਜਾਂਦੀ ਹਾਂ, ਠੀਕ ਆ। ਤੇ ਉਹ ਤੋਂ ਬਾਅਦ ਮੇਨ ਮੁੱਦੇ ਦੀ ਗੱਲ ਆਉਂਦੀ ਆ ਵੀ ਅਹ ਜਿਹੜੇ ਕਹਿੰਦੇ ਸੀਗੇ ਵੀ ਹਾਂ Rupinder Handa ਨੇ ਕਿਹਾ ਵਾ ਵੀ ਮੈਨੂੰ ਪੈਸੇ ਦੇਵੋ ਤੇ ਮੈਂ ਫੇਰ ਸ਼ੋਅ 'ਚ ਜਾਣਾ, ਮੈਨੂੰ ਨਹੀਂ ਲੱਗਦਾ ਵੀ ਇਹਦੇ 'ਚ ਕੋਈ ਗਲਤੀ ਹੈਗੀ ਆ, ਕਿਉਂਕਿ ਕੋਈ ਵੀ ਸਿੰਗਰ ਹੈਗਾ ਉਹ ਪਹਿਲਾਂ ਪੇਮੈਂਟ ਆਪਣੀ ਪੂਰੀ ਮੰਗਦਾ ਵਾ, ਫਿਰ ਉਹ ਕਹਿੰਦਾ ਵੀ ਮੈਂ ਸ਼ੋਅ ਕਰਨਾ ਵਾ। ਤੁਹਾਡੀ ਕੀ ਗਰੰਟੀ ਆ ਵੀ ਤੁਸੀਂ ਉਹਨਾਂ ਤੋਂ ਏਦਾਂ ਹੀ ਸ਼ੋਅ ਕਰਵਾ ਲਓ, ਏਦਾਂ ਹੀ ਗਾਣੇ ਉਹਨਾਂ ਤੋਂ ਕਰਵਾ ਲਓ, ਉਹ ਤੋਂ ਬਾਅਦ ਵੀ ਤੁਸੀਂ ਕਹਿ ਦੋ ਅਸੀਂ ਪੈਸੇ ਨਹੀਂ ਦੇਣੇ, ਕੀ ਗਰੰਟੀ ਆ? ਇੱਕ ਤਾਂ ਉਹ ਉੱਥੇ ਬੈਠੀ ਵੇਟ ਕਰ ਰਹੀ ਆ ਸਾਡਾ ਵੀ ਕੋਈ ਜਾਊਗਾ ਤੇ ਉਹਨਾਂ ਨੂੰ ਉੱਥੋਂ ਉਹਨਾਂ ਨੂੰ ਸੱਦੂਗਾ ਤੇ ਉਹ ਸਿੱਧੀ ਸ਼ੋਅ ਦੇ ਵਿੱਚ ਆਊਗੀ, ਠੀਕ ਹੈ। ਠੀਕ ਹੈ, ਜੇ ਉਹਨਾਂ ਨੇ ਕਹਿ ਦਿੱਤਾ ਮੈਨੂੰ ਪੇਮੈਂਟ ਚਾਹੀਦੀ ਹੈ ਤਾਂ ਮੈਨੂੰ ਨਹੀਂ ਲੱਗਦਾ ਹੈਗਾ ਵੀ ਉਹ ਆਪਣਾ ਹੱਕ ਮੰਗ ਰਹੀ ਹੈ, ਇਹਦੇ 'ਚ ਕੋਈ ਗਲਤੀ ਹੈਗੀ ਆ। ਗੱਲ ਪੈਸੇ ਦੀ ਆ ਨਾ। ਸ਼ੋਅ ਨੂੰ ਮੈਂ ਵੀ ਸਪਾਂਸਰ ਕੀਤਾ ਸੀ, ਠੀਕ ਹੈ। ਸੋ ਤੁਸੀਂ ਮੈਨੂੰ ਟਿਕਟਾਂ ਦਿੱਤੀਆਂ ਸੀਗੀਆਂ ਵੀ ਆਪਣੇ ਕਲਾਇੰਟਸ ਨੂੰ ਟਿਕਟਾਂ ਜਿਹੜੀਆਂ ਇਹ ਵੰਡ ਦੇ। ਸੋ ਤੁਸੀਂ ਇਹ ਦੇਖੋ ਵੀ ਜਿੱਦਣ ਸ਼ੋਅ ਸੀਗਾ ਤੇ ਟਿਕਟਾਂ ਟਿਕਟਾਂ ਦੇ ਪੈਸੇ ਜਿਹੜੇ ਜਿਹੜੀਆਂ ਜਿੰਨੀਆਂ ਵੀ ਵੀਹ ਪੱਚੀ ਟਿਕਟਾਂ ਸੀਗੀਆਂ ਹਨਾ, ਉਹਦੇ ਪੈਸੇ ਮੇਰੇ ਕੋਲ ਸੀਗੇ। ਸੋ ਤੁਸੀਂ ਮੈਨੂੰ ਕਿਹਾ, ਤੁਸੀਂ ਕਿਸੇ ਤੋਂ ਫੋਨ ਕਰਵਾਇਆ, ਜਿਹੜੇ ਇੱਥੋਂ ਦੇ ਪ੍ਰਮੋਟਰ ਹੈਗੇ ਉਹਨਾਂ ਨੇ ਫੋਨ ਕਰਵਾਇਆ ਮੈਨੂੰ ਕੱਲੀ ਨੂੰ ਨਹੀਂ, ਹੋਰ ਵੀ ਜਿੰਨਾ ਜਿੰਨਾ ਕੋਲ ਟਿਕਟਾਂ ਦੇ ਪੈਸੇ ਸੀਗੇ ਸਾਰਿਆਂ ਨੂੰ ਕਿਹਾ ਵੀ ਸਾਨੂੰ ਪੈਸੇ ਹੁਣੇ ਰਾਈਟ ਵੇ ਸੈਂਡ ਕਰੋ, ਠੀਕ ਹੈ। ਕਿ ਦੋ ਤਿੰਨ ਸੌ ਡਾਲਰ ਸੀਗਾ, ਤੁਸੀਂ ਰਾਈਟ ਵੇ ਕਿਹਾ ਵੀ ਕਈਆਂ ਨੇ ਕਿੰਨੇ ਦੇਣਾ, ਕਈਆਂ ਕਿੰਨੇ ਦੇਣਾ, ਵੀ ਸਾਨੂੰ ਹੁਣੀ ਮਨੀ ਸੈਂਡ ਕਰੋ। ਬਈ ਤੁਸੀਂ ਵੀ ਮਨੀ ਮੰਗੀ ਆ ਨਾ, ਤੁਹਾਨੂੰ ਵੀ ਉਹ ਹੋ ਗਿਆ ਸੀ ਨਾ ਵੀ ਪਤਾ ਨਹੀਂ ਵੀ ਜੇ ਮੈਂ ਹੁਣ ਮਨੀ ਨਾ ਮੰਗੀ ਬਾਅਦ ਚੋਂ ਪਤਾ ਨਹੀਂ ਕੋਈ ਰੱਖ ਲਿਆ ਜਾਂ ਕਿੱਦਾਂ, ਕੀ ਤੁਹਾਡੇ ਦਿਮਾਗ ਸੀਗਾ ਮੈਨੂੰ ਨਹੀਂ ਪਤਾ। ਪਰ ਹਰ ਇੱਕ ਨੂੰ ਪੈਸਾ, ਹਰ ਇੱਕ ਕੋਈ ਕੰਮ ਪੈਸੇ ਲਈ ਕਰਦਾ। ਜੇ ਉਹਨਾਂ ਨੇ ਆਪਣੇ ਪੈਸੇ ਮੰਗਿਆ ਨਾ, ਉਹਨਾਂ ਨੇ ਆਪਣਾ ਹੱਕ ਮੰਗਿਆ, ਇਹਦੇ 'ਚ ਕੋਈ ਗਲਤੀ ਨਹੀਂ ਹੈਗੀ। Rupinder Handa ਦਾ ਕੋਈ ਕਸੂਰ ਨਹੀਂ ਹੈਗਾ, ਬਟ ਜੋ ਹਾਲਾਤ ਦੇ ਵਿੱਚ ਉਹ ਵਿਚਾਰੀ ਇੱਥੋਂ ਗਈ ਆ, ਕਿੰਨਾ ਰੋ ਕੇ ਸਾਰਾ ਕੁਝ ਹੁੰਦੇ ਦੇ ਬਾਵਜੂਦ ਉਹਨੇ ਸਟੇਜ ਸੰਭਾਲੀ ਆ, ਸਾਰਾ ਕੁਝ ਹੋਇਆ। Mic ਸਿੱਟਣ ਦੀ ਤੇ ਮੈਂ ਗੱਲ ਆਉਂਦੀ ਆ, Mic ਸਿੱਟਿਆ ਤਾਂ ਸੀ ਉਹਨੂੰ ਗੁੱਸਾ ਚੜਿਆ ਸੀਗਾ। ਸੋ ਲਾਸਟ ਦੇ ਵਿੱਚ ਜਿਹੜੇ ਇੱਥੋਂ ਦੇ ਪ੍ਰਮੋਟਰ ਹੈਗੇ ਆ ਉਹਨਾਂ ਨੇ ਮਿਊਜ਼ਿਕ ਵਾਲਿਆਂ ਨੂੰ ਕਿਹਾ, ਜਿਹੜੇ ਬੈਕ ਸਾਈਡ ਜਿਹੜਾ ਮਿਊਜ਼ਿਕ ਵਾਲਾ ਜਿਹੜਾ, ਉਹਨਾਂ ਨੂੰ ਕਿਹਾ ਵੀ ਮਿਊਜ਼ਿਕ ਬੰਦ ਕਰ ਦਿਓ, ਮੈਂ ਤੁਹਾਨੂੰ ਇਹਦੇ ਐਕਸਟਰਾ ਪੈਸੇ ਨਹੀਂ ਦੇਣੇ। ਤੇ ਉਹ ਉਹਨਾਂ ਨੇ ਫਿਰ ਇਹ ਗੱਲ ਕਹੀ ਆ ਵੀ ਸਾਡਾ ਦਿਮਾਗ ਖਰਾਬ ਆ, ਅਸੀਂ ਅਸੀਂ ਮਿਊਜ਼ਿਕ ਵਜਾਈ ਜਾਣਾ। ਤੇ ਉਹਨਾਂ ਨੇ ਮਿਊਜ਼ਿਕ ਜਿਹੜਾ ਬੰਦ ਕੀਤਾ ਤੇ ਉਹ ਤੋਂ ਬਾਅਦ ਰੁਪਿੰਦਰ ਨੂੰ ਗੁੱਸਾ ਚੜਿਆ ਤਾਂ ਵਿਚਾਰੀ ਨੇ ਲਾਸਟ ਦੇ ਵਿੱਚ ਆ ਕੇ Mic ਸਿੱਟਿਆ ਸੀਗਾ। ਠੀਕ ਆ, ਉਹ ਗੱਲ ਹੋਈ ਤਾਂ ਉਹ ਉਦਾਂ ਹੀ ਬਹੁਤ ਹੋਈ ਹੋਈ ਸੀਗੀ। ਇਹ ਇਹਦੀ ਇਹਦੇ 'ਚ ਬਹੁਤ ਵੱਡੀ ਇਨਸਲਟ ਹੈਗੀ ਆ ਜਦੋਂ ਸਿੰਗਰ ਗਾਣਾ ਗਾਉਂਦਾ ਹੋਵੇ ਪਿੱਛੇ ਕੋਈ ਮਿਊਜ਼ਿਕ ਬੰਦ ਕਰ ਦੇਵੇ ਤੇ ਕਿੰਨੀ ਵੱਡੀ ਇਨਸਲਟ ਹੈਗੀ ਆ। ਸੋ ਉਹਦਾ Mic ਸਿੱਟਣ ਦਾ ਇੱਕ ਕਾਰਨ ਇਹ ਵੀ ਹੈਗਾ ਸੀਗਾ।